ਅਵਾਰਾ ਪਸ਼ੂਆਂ ਦੇ ਨਾਲ ਆਏ ਦਿਨ ਹਾਦਸੇ ਵੱਧਦੇ ਜਾ ਰਹੇ ਨੇ Punjab ਦੇ ਵਿੱਚ। ਇਹਨਾਂ ਅਵਾਰਾ ਪਸ਼ੂਆਂ ਕਰਕੇ ਕਈਆਂ ਦੀਆਂ ਜਾਨਾਂ ਚਲਾ ਚਲੀਆਂ ਜਾਂਦੀਆਂ ਨੇ ਅਤੇ ਕਈਆਂ ਦੇ ਘਰ ਸੱਥਰ ਵਿਛ ਜਾਂਦੇ ਨੇ ਅਤੇ ਉਹ ਦੁੱਖ ਜਿਹੜਾ ਅਸਹਿਣਯੋਗ ਹੁੰਦਾ ਵਾ। ਪਰ ਗੱਲ ਇੱਕ ਬੜੀ ਕਲੀਅਰ ਆ, ਆਹ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿਵੇਂ ਲੜਦੇ ਹੋਏ ਪਸ਼ੂਆਂ ਨੇ ਦਰਵਾਜ਼ਾ ਤੋੜਤਾ, ਮੇਨ ਦਰਵਾਜ਼ਾ, ਅਤੇ ਗੱਡੀ ਦੀ ਜਿਹੜੀ ਬੈਕ ਸਾਈਡ ਉਹ ਵੀ ਤੋੜ ਕੇ ਰੱਖ ਦਿੱਤੀ। ਪਰ ਚਲੋ ਇਸ ਵਿੱਚ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ। ਇਮੈਜਿਨ ਕਰਕੇ ਦੇਖੋ, ਜੇ ਕਿਤੇ ਉਹ ਗੇਟ ਦੇ ਪਿੱਛੇ ਛੋਟਾ ਜਵਾਕ ਹੁੰਦਾ ਤਾਂ ਉਸ ਨਾਲ ਕੀ ਹਸ਼ਰ ਹੋਣਾ ਸੀ। ਫਿਰ ਅਸੀਂ ਧਰਨੇ, ਫਿਰ ਗੱਲਾਂ, ਫਿਰ ਅਸੀਂ ਵੀਡੀਓ ਬਣਾਉਣੀਆਂ ਸੀ, ਫਿਰ ਅਸੀਂ ਪਾਉਣੀਆਂ ਸੀ ਅਤੇ ਫਿਰ ਅਸੀਂ ਦੱਸਣਾ ਸੀ ਸਰਕਾਰ ਇੱਦਾਂ ਕਰਦੀ ਆ। ਪਰ ਹੁਣ ਇਹ ਦੇਖ ਕੇ ਕਿਸੇ ਦੇ ਕੰਨ ਦੇ ਉੱਪਰ ਜੂੰ ਨਹੀਂ ਸਰਕਣੀ। ਕਾਹਤੋਂ? ਕਿਉਂਕਿ ਕੋਈ ਮਰਿਆ ਨਹੀਂ। ਜਦੋਂ ਕੋਈ ਮਰੂਗਾ ਉਦੋਂ ਹੀ ਅਸੀਂ ਆਵਾਜ਼ ਚੱਕਣੀ ਇਹ ਸਾਡੀ ਬਣਦੀ ਆ। ਪਰ ਸਾਡਾ ਟੈਕਸ ਦਿੱਤਾ ਹੋਇਆ ਇਹਨਾਂ ਅਵਾਰਾ ਪਸ਼ੂਆਂ ਦਾ ਜਾਂਦਾ ਅਤੇ ਜਾਂਦਾ ਕਿੱਥੇ ਆ? ਕਈਆਂ ਦੀਆਂ ਧਾਰਮਿਕ ਭਾਵਨਾਵਾਂ ਹੈਗੀਆਂ ਨੇ, ਅਸੀਂ ਕਿਸੇ ਦੇ ਮਨ ਨੂੰ ਠੇਸ ਪਹੁੰਚਾਉਣ ਵਾਸਤੇ ਨਹੀਂ ਗੱਲ ਕਰਦੇ, ਪਰ ਗੱਲ ਉਹਨਾਂ ਨੂੰ ਵੀ ਅੱਗੇ ਆਉਣਾ ਚਾਹੀਦਾ ਇਹਨਾਂ ਦੀ ਸੰਭਾਲ ਵਾਸਤੇ। ਘੱਟੋ ਘੱਟ ਜੋ ਜਾਨੀ ਨੁਕਸਾਨ ਮਨੁੱਖਾਂ ਦਾ ਹੋ ਰਿਹਾ ਵਾ ਉਹ ਉਹਨੂੰ ਰੋਕਿਆ ਜਾ ਸਕੇ ਅਤੇ ਸੇਵਾ ਇਹਨਾਂ ਦੀ ਵੀ ਸੰਭਾਲ ਹੈ, ਜਾਂ ਕੋਈ ਤਾਂ ਕੋਈ ਰਸਤਾ ਸਾਨੂੰ ਕੱਢਣੇ ਹੀ ਪੈਣਾ। ਸਰਕਾਰਾਂ ਬਿਲਕੁਲ ਸੁੱਤੀਆਂ ਹੋਈਆਂ ਨੇ, ਕਿਉਂਕਿ ਉਹਨਾਂ ਨੂੰ ਸਿਰਫ ਵੋਟਾਂ ਹੀ ਦੀਂਹਦੀਆਂ ਨੇ ਵੀ ਜੇ ਅਸੀਂ ਕੁਝ ਕੀਤਾ ਤਾਂ ਸ਼ਾਇਦ ਸਾਡੀਆਂ ਵੋਟਾਂ ਹੱਥੋਂ ਸਾਡੇ ਖੁਸਕ ਜਾਣਗੀਆਂ। ਸਮਾਜ ਨੂੰ ਮੂਹਰੇ ਰੱਖ ਕੇ, ਇਸ ਗੱਲ ਤੋਂ ਉੱਪਰ ਉੱਠ ਕੇ ਹੀ ਸਾਨੂੰ ਅਤੇ ਸਾਡੀ ਸਰਕਾਰ ਨੂੰ ਸਮਾਜ ਪ੍ਰਤੀ ਕੁਝ ਉਚੇਚਾ ਫੈਸਲਾ ਲੈਣਾ ਚਾਹੀਦਾ। ਇਹ ਅੱਜ ਦੀਆਂ ਸਵੇਰ ਦੀਆਂ ਸੱਤ ਵਜੇ ਦੀਆਂ ਖਬਰਾਂ ਨੇ।